ਲੋ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਸੇਬ। ਇਹ ਸੇਬ ਜਿਹੜੇ ਹੁਣ ਇਹ ਆਮ ਤੌਰ 'ਤੇ ਤਾਂ ਇਹ ਠੰਡੇ ਆਪਾਂ ਸੁਣਦੇ ਆਏ ਸੀਗੇ ਵੀ ਪਹਾੜਾਂ ਵਿੱਚ ਹੀ ਸੇਬ ਲੱਗਦੇ ਆ, ਪਰ ਲੇਕਿਨ ਹੁਣ ਇਹ ਪੰਜਾਬ ਦੇ ਗਰਮ ਇਲਾਕੇ ਵਿੱਚ ਵੀ ਜਿਹੜੇ ਸੇਬ ਹੈ ਲੱਗਣੇ ਸ਼ੁਰੂ ਹੋ ਗਏ ਆ। ਤੇ ਆਪਾਂ ਇਹ ਜਿਹੜੇ ਤੁਹਾਨੂੰ ਸੇਬ ਦਿਖਾ ਰਹੇ ਆ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਬਾਜਵਾ ਜੀ ਨੇ ਜਿਹੜੇ ਸੇਬ ਲਗਾਏ, ਉਹਨਾਂ ਦਾ ਇਹ ਫਾਰਮ ਹਾਊਸ ਆਪਾਂ ਦੇਖ ਰਹੇ ਆ। ਆਹ ਦੇਖੋ ਕਿੱਡੇ ਕਿੱਡੇ ਜਿਹੜੇ ਸੇਬ ਹੈਗੇ ਇਹ ਲੱਗੇ ਹੋਏ ਨੇ। ਤੇ ਇਹ ਜਿਹੜੇ ਸੇਬ ਆ ਦੇਖੋ ਆਪਾਂ ਦੇਖ ਰਹੇ ਆ, ਤੇ ਇਹ ਉਹਨਾਂ ਨੇ ਪਹਿਲਾਂ 2.5 ਏਕੜ 'ਚ ਆਪਣੇ ਸੇਬਾਂ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਉਹਨਾਂ ਨੇ ਜਿਹੜਾ ਰਕਬਾ ਇਹ ਹੌਲੀ ਹੌਲੀ ਇਹ ਵਧਾ ਲਿਆ ਹੈ। ਤੇ ਉਹ ਜਿੱਥੇ ਉਹਨਾਂ ਨੇ ਖੁਦ ਆਪ ਸੇਬ ਲਗਾਏ ਹਨ ਤੇ ਉੱਥੇ ਉਹ ਲੋਕਾਂ ਨੂੰ ਵੀ ਜਿਹੜੀ ਇਹ ਆਪਣੀ ਜਿਹੜੇ ਖੇਤੀਬਾੜੀ ਵਿਭਾਗ ਦੇ ਨਾਲ ਜਿਹੜੇ ਤਜਰਬੇ ਸੀਗੇ ਉਹਨਾਂ ਦੇ, ਉਹਨੂੰ ਸਾਂਝੇ ਕਰਦੇ ਹੋਏ ਹੋਰ ਲੋਕਾਂ ਦੇ ਵੀ ਪੰਜਾਬ ਦੇ ਵਿੱਚ ਇਹ ਸੇਬ ਲਗਾਉਣ 'ਚ ਮਦਦ ਕਰ ਰਹੇ ਆ। ਇਹ ਸਾਡੇ ਰੋਪੜ ਜ਼ਿਲ੍ਹੇ ਦੇ ਅੰਬੂਜਾ ਫਾਊਂਡੇਸ਼ਨ ਦੇ ਥਰੂ ਇਹਨਾਂ ਨੇ ਲਗਭਗ 50 ਤੋਂ ਵੱਧ ਕਿਸਾਨਾਂ ਨੂੰ ਵੀ ਇਹ ਜਿਹੜੀ ਸੇਬਾਂ ਦੀ ਖੇਤੀ ਹੈ ਇਹ ਕਰਨ ਲਈ ਉਤਸ਼ਾਹਿਤ ਕੀਤਾ ਹੈ। ਤੇ ਬਾਜਵਾ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਆਪਣਾ ਪੰਜਾਬ ਦਾ ਪਾਣੀ ਆ ਉਹ ਥੱਲੇ ਜਾ ਰਿਹਾ ਲੈਵਲ, ਤੇ ਇਹ ਜੇ ਆਪਾਂ ਸੇਬਾਂ ਦੀ ਖੇਤੀ ਕਰੀਏ ਤਾਂ ਜਿੱਥੇ ਇਹ ਆਪਣਾ ਧਾਨਾਂ ਨਾਲੋਂ ਵੱਧ ਮੁਨਾਫਾ ਵੀ ਹੋਊਗਾ ਤੇ ਉੱਥੇ ਆਪਾਂ ਪਾਣੀ ਬਚਾਉਣ ਵਿੱਚ ਵੀ ਜਿਹੜੀ ਇਹਦੀ ਮਦਦ ਆਪਾਂ ਹੋ ਸਕਦੀ ਹੈ ਤੇ ਪਾਣੀ ਇਹਦਾ ਕਾਫੀ ਜਿਹੜਾ ਬਚੂਗਾ। ਉਹ ਕਹਿੰਦੇ ਵੀ ਜਿਹੜਾ ਸੇਬਾਂ ਨੂੰ ਪਾਣੀ ਲਾਉਣਾ ਹੈ ਤੇ ਫੁਆਰਾ ਸਿਸਟਮ ਜਿਹੜਾ ਹੈਗਾ ਸੇਬਾਂ ਵਾਸਤੇ ਵਰਤਿਆ ਜਾ ਸਕਦਾ ਤੇ ਕਾਫੀ ਜਿਹੜਾ ਇਹਨਾਂ ਦੀ ਖੇਤੀ ਲਈ ਲਾਹੇਵੰਦ ਹੈ। ਤੇ ਇਹ ਸੇਬ ਜਿਹੜੇ ਆਪਾਂ ਦੇਖਦੇ ਹਾਂ, ਦੇਖੋ ਇੱਕ ਆਪਾਂ ਨੂੰ ਜਿਹੜਾ ਸੇਬ ਹੈ, ਆਪਾਂ ਹੁਣ ਅੱਜ ਕੱਲ੍ਹ ਸੇਬ ਮਾਰਕੀਟ 'ਚੋਂ ਲੈਂਦੇ ਹਾਂ ਤੇ ਉਹ ਸੇਬ ਜਿਹੜਾ ਇੱਕ ਤਾਂ ਉਹਦੀ ਕੀਮਤ ਜਿਹੜੀ ਕਾਫੀ ਜ਼ਿਆਦਾ ਤੇ ਦੂਜਾ ਆਪਾਂ ਨੂੰ ਸੇਬ ਜਿਹੜਾ ਬਹੁਤ ਬਾਸਾ ਮਿਲਦਾ। ਬਾਸਾ ਇਸ ਲਈ ਕਿਉਂਕਿ ਜਿਹੜਾ ਸੇਬ ਹੈ ਉਹ ਸਟੋਰ 'ਚ ਉਹਨਾਂ ਨੇ ਸਟੋਰ ਕੀਤਾ ਹੋਇਆ ਹੁੰਦਾ ਤੇ ਉਹ ਸਰਦੀਆਂ 'ਚ ਜਿਹੜਾ ਸੇਬ ਹੈ ਉਹ ਆਮ ਤੌਰ 'ਤੇ ਹਿਮਾਚਲ 'ਚ ਹੁੰਦਾ ਤੇ ਉਹ ਜਿਹੜਾ ਸਟੋਰ ਕਰਕੇ ਰੱਖਦੇ ਨੇ ਤੇ ਉਹ ਸਟੋਰ ਜਿਹੜਾ ਆਪਾਂ ਨੂੰ ਹੌਲੀ ਹੌਲੀ ਉੱਥੇ ਸਟੋਰਾਂ 'ਚੋਂ ਕੱਢ ਕੱਢ ਕੇ ਸਪਲਾਈ ਜਿਹੜਾ ਵੇਚਿਆ ਜਾਂਦਾ ਮਾਰਕੀਟ ਦੇ ਵਿੱਚ। ਪਰ ਲੇਕਿਨ ਪੰਜਾਬ ਦੇ ਵਿੱਚ ਜਿਹੜਾ ਸੇਬ ਹੈ ਇਹ ਗਰਮੀਆਂ ਦੇ ਮੌਸਮ ਵਿੱਚ ਜਿਹੜਾ ਇਹ ਜੂਨ ਮਹੀਨੇ ਜਿਹੜਾ ਪੱਕਦਾ। ਤੇ ਇਹ ਦੇਖੋ ਜੀ, ਇਹ ਜਿਹੜਾ ਸੇਬ ਹੈ ਇਹਦੀ ਕੀਮਤ ਵੀ ਕੋਈ ਜ਼ਿਆਦਾ ਨਹੀਂ ਹੈ ਤੇ ਇਹ 70 ਰੁਪਏ ਦੇ ਹਿਸਾਬ ਨਾਲ ਜਿਹੜਾ ਹੈਗਾ ਥੋਕ 'ਚ ਇਹਨੂੰ ਬਾਜਵਾ ਸਾਹਿਬ ਆਪਣਾ ਮੰਡੀ 'ਚ ਵੇਚ ਕੇ ਆਉਂਦੇ ਨੇ। ਤੇ ਸਾਡੇ ਇਹਨਾਂ ਦੇ ਜਿਹੜੇ ਹੋਰ ਪੰਜਾਬ 'ਚ ਵੀ ਹੈ, ਰੋਪੜ ਜ਼ਿਲ੍ਹੇ ਅੰਬੂਜਾ ਫਾਊਂਡੇਸ਼ਨ ਦੇ ਐਸੇ ਮਾਜਰੀ ਗੁੱਜਰਾਂ ਪਿੰਡ ਹੈ ਤੇ ਹੋਰ ਦਬੁਰਜੀ ਹੈਗੇ ਆ ਤੇ ਹੋਰ ਬਹੁਤ ਪਿੰਡਾਂ ਦੇ ਵਿੱਚ ਜਿਹੜੇ ਸੇਬ ਇਹ ਲੱਗ ਚੁੱਕੇ ਆ ਤੇ ਆਪਾਂ ਇਹਨਾਂ ਨੂੰ ਦੇਖ ਸਕਦੇ ਉਹਨਾਂ ਦੇ ਵਿੱਚ ਜਾ ਕੇ। ਤੇ ਕਾਫੀ ਜਿਹੜੇ ਸੇਬ, ਇਹ ਸੇਬ ਦੀਆਂ ਦੋ ਕਿਸਮਾਂ ਨੇ ਤੇ ਇੱਕ ਸੇਬ ਜਿਹੜੀ ਹੈਗੀ ਆ ਡੋਰਸੈਟ ਹੈ ਤੇ ਇੱਕ ਜਿਹੜੀ ਹੈਗੀ ਅੰਨਾ ਕਿਸਮ। ਤੇ ਇੱਕ ਸੇਬ ਜਿਹੜਾ ਆਮ ਤੌਰ 'ਤੇ ਹਿਮਾਚਲ ਵਰਗਾ ਲਾਲ ਹੁੰਦਾ ਹੈ ਤੇ ਦੂਜਾ ਜਿਹੜਾ ਸੇਬ ਹੈ ਉਹ ਹਰਾ ਹੀ ਰਹਿੰਦਾ ਹੈ, ਪਰ ਲੇਕਿਨ ਦੋਨੋਂ ਸੇਬ ਦੀ ਮਿਠਾਸ ਬਹੁਤ ਜ਼ਿਆਦਾ ਹੈ। ਤੇ ਇਹ ਜਿਹੜਾ ਹੈਗਾ ਤੇ ਬਾਜਵਾ ਸਾਹਿਬ ਜਿਹੜੇ ਹੈਗੇ ਆ ਕਿਸਾਨਾਂ ਦੀ ਹੈਲਪ ਬੜੇ ਅੱਛੇ ਤਰੀਕੇ ਦੇ ਨਾਲ ਕਰ ਰਹੇ ਨੇ। ਉਹਨਾਂ ਨੂੰ ਜਿਹੜਾ ਹੈਗਾ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਹਨਾਂ ਨਾਲ ਕੋਈ ਸੰਪਰਕ ਇਹਨਾਂ ਦੇ ਨਾਲ ਕਰ ਸਕਦਾ ਤੇ ਹਰ ਪਲ ਇਹ ਕਰਨ ਵਾਸਤੇ ਤਤਪਰ ਰਹਿੰਦੇ ਨੇ। ਸੋ ਆਪਾਂ ਜਿਹੜੀ ਗੱਲ ਕਰਦੇ ਹਾਂ, ਆਪਾਂ ਜਿਹੜਾ ਸੇਬ ਹੈ ਜਿਹੜੇ ਇਹ ਕਾਫੀ ਕਿਸਾਨਾਂ ਨੂੰ ਚਾਹੀਦਾ, ਬਾਜਵਾ ਸਾਹਿਬ ਅਪੀਲ ਕਰਦੇ ਨੇ ਲੋਕਾਂ ਨੂੰ ਕਿ ਉਹ ਝੋਨੇ ਨੂੰ ਛੱਡ ਕੇ ਜਿਹੜੇ ਹੈਗੇ ਆ ਸੇਬਾਂ ਦੀ ਖੇਤੀ ਨੂੰ ਵੱਧ ਤੋਂ ਵੱਧ ਜਿਹੜਾ ਉਹ ਅਪਣਾਉਣ, ਤਾਂ ਕਿ ਜਿਹੜਾ ਇਹ ਆਪਣਾ ਪੈਸੇ ਇੱਕ ਤਾਂ ਵੱਧ ਕਿਸਾਨ ਕਮਾ ਸਕਦੇ ਆ ਅਤੇ ਦੂਜਾ ਜਿਹੜਾ ਹੈ ਪਾਣੀ ਦੀ ਵੀ ਜਿਹੜੀ ਹੈ ਇਹ ਬੜੀ ਬੱਚਤ ਇਹਦੇ ਨਾਲ ਹੋ ਸਕਦੀ ਹੈ। ਸੋ ਇਹ ਧਾਨਾਂ ਨੂੰ ਛੱਡ ਕੇ ਜਿਹੜਾ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਜਿਹੜਾ ਇਹ ਸੇਬਾਂ ਦੀ ਖੇਤੀ ਨੂੰ ਜਿਹੜਾ ਹੈਗਾ ਤਵੱਜੋ ਦੇਣ ਅਤੇ ਇਹਨਾਂ ਦੇ ਜਿਹੜੇ ਵਾਰ ਵਾਰ ਲਗਾਉਣ ਦਾ ਚੱਕਰ ਨਹੀਂ ਪੈਣਾ ਅਤੇ ਫਸਲ ਇੱਕ ਵਾਰ ਬੀਜ ਕੇ ਇਹ ਸਦਾ ਲਈ ਜ਼ਿੰਦਗੀ ਦੀ ਕਮਾਈ ਹੁੰਦੀ ਰਹਿਣੀ ਹੈ। ਸੋ ਸਾਡੀ ਅਪੀਲ ਹੈ ਕਿ ਖੇਤੀ ਆਪਣਾ ਜਿਹੜੇ ਸੇਬਾਂ ਦੀ ਵੱਧ ਤੋਂ ਵੱਧ ਕੀਤੀ ਜਾਵੇ। ਧੰਨਵਾਦ ਜੀ।